ਮਾਛੀਵਾੜਾ ਪੁਲਿਸ ਵੱਲੋਂ ਇੱਕ ਇਹੋ ਜਿਹੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ, ਜੋ ਇਲਾਕੇ ਵਿੱਚ ਮੋਟਰਸਾਈਕਲ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਇਹ ਦੋਵੇਂ ਮੁਜਰਿਮ ਮੋਟਰਸਾਈਕਲ ਨੂੰ ਚੋਰੀ ਕਰਦੇ ਸਨ। ਪੁਲਿਸ ਵੱਲੋਂ ਇਹਨਾਂ ਦੋਵਾਂ ਚੋਰਾਂ ਨੂੰ ਕਾਬੂ ਕਰਨ ਉਪਰੰਤ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਕੋਲੋਂ ਤਿੰਨ ਮੋਟਰਸਾਈਕਲ ਬਰਾਮਦ ਕਰ ਲਏ ਗਏ ਹਨ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਆ ਬੰਦੇ ਜਿਹੜੇ ਨੌਜਵਾਨ ਕਾਬੂ ਕੀਤੇ ਨੇ, ਇਹ ਸਾਨੂੰ ਜਾਣਕਾਰੀ ਮਿਲੀ ਸੀ ਇੱਕ ਖੁਫੀਆ ਤੌਰ ਤੇ ਗਗਨਦੀਪ ਸਿੰਘ ਇਲਿਸ ਵਿੱਕੀ, ਇਹ ਮੱਦੀਪੁਰ ਦਾ, ਇਹਦਾ ਬੈਡ ਕਰੈਕਟਰ ਹੈ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ। ਤੇ ਇਹਦਾ ਸਾਥੀ ਆਕਾਸ਼ਦੀਪ, ਇਹ ਵੀ ਲੋਕਲ ਮਾਛੀਵਾੜਾ ਸਾਹਿਬ ਦਾ ਹੀ ਹੈ ਜੀ। ਇਹਨਾਂ ਨੇ ਚੋਰੀ ਦੇ ਮੋਟਰਸਾਈਕਲ ਕਰਕੇ ਅੱਗੇ ਵੇਚਦੇ ਨੇ। ਤੇ ਇਹਨਾਂ ਤੋਂ ਸਰ ਅਸੀਂ ਤਿੰਨ ਬਰਾਮਦ ਕਰੇ ਨੇ ਮੋਟਰਸਾਈਕਲ।
ਕਿੰਨੇ ਮੋਟਰਸਾਈਕਲ ਬਰਾਮਦ ਹੋਏ ਜਿਹੜਾ ਤੋਂ? ਕਿੱਥੋਂ ਕਿੱਥੋਂ ਚੋਰੀ ਹੋਈ ਸੀ ਜੀ ਇਹ?
ਇੱਕ ਤਾਂ ਦਸਮੇਰ ਨਗਰ ਤੋਂ ਚੋਰੀ ਕੀਤਾ ਸੀ ਵਿੱਕੀ ਨੇ, ਨਾਲ ਕਿ ਆਕਾਸ਼ਦੀਪ ਨੇ ਇੱਕ ਕਰਿਆ ਸੀ ਆਪਣੇ ਸਿਵਲ ਹਸਪਤਾਲ ਤੇ ਆਪਣੇ ਨਵੇਂ ਸ਼ਹਿਰ ਤੋਂ ਜੀ।
ਇਹ ਕਿੱਥੋਂ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ?
ਬਰਾਮਦ ਕਿ ਸਰ ਇਹ ਸਾਡਾ ASI ਪਵਨ ਕੁਮਾਰ, ਪਵਨਜੀਤ, ਇਹ ਉਹਨਾਂ ਦੀ ਤਲਾਸ਼ ਵਿੱਚ ਸੀ, ਭੱਟੀਆਂ ਤੋਂ ਕਾਬੂ ਕਰੇ ਨੇ ਕੋਈ ਲੜਕੇ।
ਇਹ ਵੇਚਦੇ ਸੀ ਕਿ ਮੋਟਰਸਾਈਕਲ ਕਿਸੇ ਨੂੰ ਜੀ?
ਇਹ ਸਰ ਦੌਰਾਨੇ ਤਫਤੀਸ਼ ਆਊਗਾ ਅੱਗੇ, ਇਹ ਵੀ ਪਤਾ ਲੱਗਿਆ ਫਿਰ।
ਤੇ ਪੁੱਛਗਿੱਛ ਦੌਰਾਨ ਹੋਰ ਵੀ ਕੋਈ ਖੁਲਾਸੇ ਹੋਏ ਸਰ ਇਹ ਚੋਰੀ ਦੇ?
ਖੁਲਾਸੇ ਹੋ ਸਕਦੇ ਨੇ, ਇਹਦੇ ਪੁਲਿਸ ਰਿਮਾਂਡ ਤੇ ਨੇ ਜੀ, ਪੁੱਛਗਿੱਛ ਜਾਰੀ ਹੈ, ਹੋਰ ਵੀ ਬਰਾਮਦ ਹੋ ਸਕਦੇ ਨੇ ਮੋਟਰਸਾਈਕਲ।
ਸਰ, ਜਿਵੇਂ ਇਹਨਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਵਾਰਦਾਤ ਨੂੰ ਵੀ ਇਹਨਾਂ ਨੇ ਕੋਈ ਅੰਜਾਮ ਅੰਜੂਮ ਦਿੱਤਾ ਵਾ, ਜਿਹੜੀਆਂ ਵਾਰਦਾਤਾਂ ਹੁੰਦੀਆਂ ਬਿਨਾਂ ਨੰਬਰ ਪਲੇਟ ਤੋਂ?
ਜੀ।
ਕੁਛ ਇਹਨਾਂ ਬਾਰੇ?
ਜੀ, ਇਹਨਾਂ ਤੋਂ ਪੁੱਛਗਿੱਛ ਵਿੱਕੀ ਨਾਲ ਕਰੀ ਆ, ਹੋ ਸਕਦਾ ਇਹ ਵਾਰਦਾਤ ਦੀ ਕਰਨੀ ਤਾਂਘ ਵਿੱਚ ਹੋਣ, ਯਾਨੀ ਕਿ ਕਾਬੂ ਆ ਗਏ ਜੀ।
ਇਹਨਾਂ ਨਾਲ ਹੋਰ ਵੀ ਹੈ ਜੀ ਦੋ ਬੰਦੇ ਕਿ ਕੋਈ ਹੋਰ ਵੀ ਚੋਰ ਹੈਗੇ ਨਾਲ ਰਲੇ?
ਅਜੇ ਸਾਡੇ ਆਇਆ ਨਹੀਂ ਤਫਤੀਸ਼ ਚ, ਪੁੱਛਗਿੱਛ ਤੇ ਪਤਾ ਲੱਗੂਗਾ ਜੀ।
ਪਹਿਲਾਂ ਪਰਚੇ ਪੁਰਚੇ ਸਰ?
ਹਾਂਜੀ, ਇਹ ਵਿੱਕੀ ਦੇ ਅਗੇਂਸਟ ਪਰਚੇ ਹੈਗੇ ਜੀ ਚੋਰੀ ਦੇ।